ਚੱਲ। ਗੋਪੀ ਦੇ ਪੈਰ ਤੇ ਹੋ ਗਿਆ ਫ੍ਰੈਕਚਰ। ਉਹ ਬੰਦਾ ਦਫ਼ਤਰ ਗਿਆ ਆਪਦੇ। ਉਧਰ ਇੱਕ ਬਾਈ ਮਾਰੀ ਜਾਂਦਾ ਟੱਕਰਾਂ, ਟਕਾਈ ਜਾਂਦਾ ਪਾਣੀ ਹੈ। ਹਾਂ, ਨਹੀਂ ਉਛਲਦੀ ਆ। ਕਿੱਥੋਂ ਦਸ ਦੇ ਇੰਜਨ ਨੇ ਕੱਢ ਲੈਣਾ ਪਾਣੀ। ਗੋਪੀ, ਤੂੰ ਵੀ ਕਮਲਾ ਹੀ ਆ ਯਾਰ। ਅਜੇ ਪੰਜ ਤਿੰਨ ਪੈਰ ਡਿੱਗਦੇ ਨੂੰ ਥੱਲੇ। ਹਾਂ, ਚਕਾਤਾ ਚਲਾ ਦੇ ਬਾਈ, ਹੁਣੇ ਉਧਰ ਆਉਂਦੇ ਨਹੀਂ। ਕਹਿੰਦਾ ਦੋਵੇਂ ਹੀ ਚੱਲੀ ਜਾਂਦੇ ਆ। ਔਰ ਲਿਆ ਜਾ। ਇਹਨੂੰ ਤਾਂ ਨਹੀਂ ਮਾਰਨੀਆਂ ਪਈਆਂ ਟੱਕਰਾਂ, ਪਹਿਲੇ ਸੂਤੇ ਚੱਕ ਲਿਆ ਪਾਣੀ। ਸੈੱਟ ਆ ਯਾਰ ਕੰਮ ਆ। ਛੇ ਦਾ, ਉਹ ਪੰਜ ਦਾ, ਦੋ ਚੱਲਦੇ ਪਏ ਆ। ਬਹੁਤ ਵਧੀਆ ਜੁਗਾੜ ਕੀਤਾ ਵਿਆ, ਦੋ ਪੱਖੇ ਚੱਲਦੇ ਆ ਇੱਕੇ ਵਾਰੀ ਚ। ਪੰਦਰਾਂ ਸੌ ਆਰਪੀਐਮ ਹੈਗਾ ਇਹਦਾ। ਹੁਣ ਤੁਹਾਨੂੰ ਦੂਜਾ ਦਿਖਾਉਣੇ ਆ। ਗਰਮੀ ਬਹੁਤ ਅੱਜ, ਸਵੇਰ ਦਾ ਆਇਆ ਖੇਤ। ਉਹ ਕਿੰਨਾ ਪੰਦਰਾਂ ਸੌ ਚੱਕਰ ਤੇ ਚੱਲਦਾ ਨਾ?
ਉਹ ਨਹੀਂ, ਉਹਦੀ ਗੈਸ ਸਪੀਡੋਮੀਟਰ ਖਰਾਬ ਹੋ ਗਈ ਆ।
ਖਰਾਬ ਆ। ਬਾਰਿਸ਼ ਬੁਰਸ਼ ਕਰਕੇ ਮੀਂਹਾਂ ਦਾ ਪਾਣੀ ਬਹੁਤ ਆਇਆ ਮਗਰੋਂ ਸੂਏ ਦੇ ਵਿੱਚ। ਆ ਹੈਗਾ
ਟਰੈਕਟਰ ਬਦਲਦੇ ਆ, ਚਲਾਓ ਟਰੈਕਟਰ ਪਾ ਬਦਲ ਬਦਲ ਹੁਣ।
ਹਾਂ।
ਅੱਜ ਚੱਲਦਾ ਟਰੈਕ ਕੇ। ਆਈ ਟੈਕ ਕੇ ਚੱਲਣਾ, ਇਹ ਪਾਣੀ ਬਹੁਤ ਥੱਲੇ, ਦਬਾਅ ਬਹੁਤ ਆ।
ਨਹੀਂ ਨਹੀਂ, ਉਹ
ਆਈ ਰੇਤ ਜ਼ਿਆਦਾ ਕਿ ਅੱਗੇ ਭਮੀਰੀ ਬਣਾ ਜਾਂਦਾ ਸੀ ਇਹ।
ਨਹੀਂ, ਨਿੰਮੇ ਨੂੰ ਸੱਦਿਆ, ਨਿਰਮਲ ਨੂੰ ਸੱਦਿਆ ਸੀਗਾ।
ਨਿੰਮਾ ਆਇਆ ਸੀ, ਕੀ ਕਰਕੇ ਗਿਆ ਨਾ? ਤੇਰੇ ਭੱਗੇ ਹੀ ਮਾਰੀ ਜਾਂਦਾ।
ਇੱਕ ਇਧਰ ਆ ਬਣਾਇਆ, ਇੰਜੀਨੀਅਰ ਸੱਦੇ ਸੀ, ਪੂਰੇ ਬੰਦੇ ਬਾਹਰੋਂ ਆਏ ਆ, ਉਹਨਾਂ ਨੇ ਬਣਾਈ ਆਹ ਚੀਜ਼ ਬਹਿਣ ਵਾਸਤੇ। ਤੇ ਭਈਆਂ ਨੇ ਲਾਇਆ ਜਗਾੜ, ਝੋਨਾ ਲਾਉਣ ਵਾਲਿਆਂ ਨੇ, ਉਹ ਆਏ ਸੀਗੇ। ਤੇ ਦੱਸਿਓ ਕਿਰਾਂ ਦੀ ਕਿਵੇਂ ਬਣੀ ਆਹ ਚੀਜ਼ ਬਹਿਣ ਵਾਸਤੇ। ਆਹ ਵਾਂਸ ਲੱਗਿਆ, ਇੱਥੋਂ ਹੀ ਵੱਢ ਵੱਢ ਕੇ ਬਣਾਇਆ। ਠੀਕ ਹੈ ਜੀ, ਕਰੋ ਚੈੱਕ ਕਿਰਾਂ ਦੀ। ਆਉਂਦਾ ਕਿ ਨਹੀਂ ਸੁੱਤਾ? ਵਿਖਾਉਂਦਾ ਧੂਆਂ ਤਾਂ ਹੈ ਕਿਸੇ ਪਾਸੇ ਦੀ। FORD ਆ ਇਹ, FORD. ਇਹ ਦੋ FORD ਹੀ ਬਣੇ ਸੀਗੇ, ਇੱਕ ਏਜੰਸੀ ਵਾਲਿਆਂ ਨੇ ਰੱਖ ਲਿਆ ਤੇ ਇੱਕ ਅਸੀਂ ਲੈ ਲਿਆ ਸੀਗਾ ਉਹਨਾਂ ਤੋਂ। ਤੇ ਇਹ FORD ਦੋ ਬਾ ਦੋ ਹੀ ਬਣੇ ਸੀ ਬਾਈ, ਇਹ ਦੋ ਅਸੀਂ ਲੈ ਇੱਕ ਇੱਕ ਲੈ ਲਿਆ ਸੀਗਾ। ਹੋਰ ਇਹਦੇ ਨਾਲ ਦਾ FORD ਹੈ ਨਹੀਂਗਾ, ਓਰੀਜਨਲ FORD ਆ। ਪੰਪ ਵੀ ਇਹਦਾ ਦੂਸਰਾ ਹੀ ਆ, ਨਾਲ ਦਾ ਹੀ ਆ ਸਾਰਾ। ਉਧਰ ਵੀ ਦਿਖਾ ਕੇ ਲਿਆਉਣੇ ਆ ਤੁਹਾਨੂੰ। ਉਹ ਚੱਲਦੇ ਆ। ਕੀਤੀ ਰੇਸ ਰੂਸ ਕਿ ਨਹੀਂ?
ਹਾਂ, ਰੇਸ ਘੱਟ ਕੀਤੀ ਉਹਦੀ, ਖੂਹੀ ਬਹੁਤ ਭਰੀ ਜਾਂਦਾ ਉਹ, ਉੱਤੋਂ ਦਾ ਹੀ ਕੱਢੀ ਜਾਂਦਾ।
ਦੋ ਲੱਗੇ ਹੋਏ ਆ ਨਾ।
ਆ ਦਿੰਦੇ ਬ੍ਰੇਕ ਕਰਕੇ ਆਉਂਦੀ ਉਹਦੇ ਉੱਤੇ ਹੁਣ ਵੇਖ ਰੋਟੀ ਤੇ
ਨਹੀਂ ਹੂੰ ਓਏ ਗੇਰਾਂ 'ਚ ਲੱਗਦਾ ਇਹ ਇਹ ਗੇਰਾਂ 'ਚ ਨਹੀਂਗਾ, ਨਹੀਂਗਾ।
ਨਹੀਂ, ਇਹ ਸਿੱਧਾ ਨਾ, ਸਿੱਧਾ ਕਰ।
ਰੇਸ ਘੱਟ ਕਰਤੀ ਆ ਬਾਈ ਨੇ, ਖੋਈਆਂ ਉਛਲਦੀਆਂ। ਚੱਕ ਘੱਟ ਕਰ ਲੈ, ਖੂਹੀ ਉਛਲ ਜਾਣੀ ਆ। ਰੇਸ ਮਾਰਤੀ ਐਵੇਂ ਦੋ ਸੌ ਆਰਪੀਐਮ ਕੀਤਾ ਜਮਾ ਜਾਇਜ਼ ਜਾਈ। ਤੇ ਵਾਪਸੀਆਂ ਉਸੀਆਂ ਜਮਾ ਉਛਲ ਜਾਂਦੀਆਂ। ਇੱਧਰ ਦੂਰ ਆ, ਨਹੀਂ ਤਾਂ ਦਿਖਾ ਦਿੰਦੇ। ਉਹ ਕਰਦੇ ਘੱਟ ਰੇਸ, ਕੱਢਤਾ ਪਾਣੀ ਬਾਹਰ। ਅੱਛਾ, ਇਹ ਫਾਰਮ ਸੱਠ ਆ।
ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤੇ ਇਹਨੂੰ ਸ਼ੇਅਰ ਕਰ ਦਿਓ ਦੱਬ ਕੇ, ਦੱਬ ਕੇ ਫੁੱਲ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਵੇਖਣ ਦੇ ਲਈ। ਕਦੇ ਕਦਾਈ ਟਾਈਮ ਲੱਗਦਾ ਵੀਡੀਓ ਬਣਾਉਣ ਦਾ, ਪਰ ਜਦੋਂ ਲੱਗਦਾ ਬਈ ਵਧੀਆ ਹੀ ਵੀਡੀਓ ਬਣਾਉਣੇ ਆਪਾਂ, ਠੀਕ ਆ। ਕੋਈ ਗੰਦ ਮੰਦ ਜਾਂ ਨਹੀਂ ਬਣਾਉਂਦੇ ਵੀ ਆਹ ਕਰ ਲਿਆ, ਉਧਰ ਨੂੰ ਫੋਨ ਕਰ ਲਿਆ, ਇੱਧਰ ਨੂੰ ਕਰ ਲਿਆ, ਨਹੀਂ। ਸਹੀ ਵੀਡੀਓ ਬਣਾਉਣਾ, ਮੈਨੂੰ ਸ਼ੌਂਕ ਆ ਵੀਡੀਓ ਦਾ, ਮੈਨੂੰ ਕੋਈ ਹੈ ਨਹੀਂ ਏਡਾ, ਮੈਂ ਸ਼ੌਂਕ ਤੌਰ ਤੇ ਹੀ ਕੰਮ ਕਰਦੇ ਆ, ਖੁਦ ਹੀ ਕਰਦੇ ਆ, ਠੀਕ ਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਦੇ ਲਈ।